ਸੋ ਨਿਹਾਲ। ਵਾਹਿ ਖਾਲਸਾ ਫਤਿਹ। ਇਹ ਭਾਈ ਨਗਰ ਦੀ ਸੇਵਾ ਕਰਦੇ ਆ ਜਾਂ ਸਾਰੇ ਰਲ ਮਿਲ ਕੇ ਕਰਦੇ ਭਾਈ। ਇਹਨਾਂ ਦੀ ਸਾਰਾ ਬੋਝ ਛੱਡੀ ਚੱਲਿਆ ਮੈਂ। ਜੋ ਮੈਨੂੰ ਸੇਵਾ ਲਾਉਂਗੇ, ਮੈਂ ਨਗਰ ਦੇ ਨਾਲ ਖੜਾ ਹਾਂ। ਸਭ ਨੂੰ ਇੱਕ ਅੱਖ ਨਾਲ ਦੇਖਾਂਗੇ ਭਾਈ। ਸਾਰੀ ਸੇਵਾ ਨਿਭਾਉਣੀ ਆ, ਕਿਸੇ ਦਾ ਮਾੜਾ ਨਹੀਂ ਸੋਚਣਾ। ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਸਾਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਸਾਨੂੰ, ਉਹ ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ। ਉਹ ਮੋਇਆਂ ਹੋਇਆਂ ਚ ਸੁਆਸ ਪਾਤੇ ਸੰਤਾਂ ਨੇ, ਵਿਛੜੇ ਮਿਲਾਤੇ ਰੱਬ ਨੇ। ਮੋਇਆਂ ਹੋਇਆਂ ਚ ਸੁਆਸ ਪਾਤੇ ਸੰਤਾਂ ਨੇ, ਵਿਛੜੇ ਮਿਲਾਤੇ ਰੱਬ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਹੁਣ ਥੋੜਾ ਪਰਮਿਸ਼ਨ ਲੈ ਲਓ ਜਰਾ। ਧਿਆਨ ਨਾਲ ਸੈੱਟ ਹੋ ਗਏ, ਨਹੀਂ ਕੋਈ ਗੱਲ ਨਹੀਂ।